ਜਿਹੜਾ ਸਾਡਾ ਕਰਮ ਤੇ ਧਰਮ ਆ, ਉਹ ਸਿਰਫ ਅਸੀਂ ਤਾਂ ਇਹ ਸਮਝਦੇ ਆ ਵੀ ਸਾਡਾ ਤਾਂ ਸੇਵਾ ਹੀ ਜਿਹੜਾ ਉਹ ਕਰਮ ਧਰਮ ਆ ਸਾਡਾ, ਚਾਹੇ ਉਹ ਕੁੱਤਾ, ਬਿੱਲਾ, ਚਿੜੀ, ਜਨੌਰ, ਬੇਜ਼ਬਾਨ, ਬੇਸਹਾਰਾ ਜਿਹੜੇ ਇਹ ਜਾਨਵਰ ਆ, ਅਸੀਂ ਤਾਂ ਇਹਨਾਂ ਦੀ ਸੇਵਾ ਕਰਦੇ ਰਹਿਣਾ ਵਾ ਤੇ ਕਰੀ ਜਾਂਦੇ ਆ। ਬਾਕੀ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਜਿਹੜਾ ਇਹ ਫਲ ਆ ਉਹ ਭਗਵਾਨ ਨੇ ਦੇ ਦੇਣਾ। ਇਹ ਬੇਜ਼ਬਾਨ ਦੀ ਸੇਵਾ ਕਰਨੀ ਆ ਨਾ ਜਿਹੜੀ, ਖਾਸ ਕਰਕੇ ਜਿਹੜਾ ਕਿਸੇ ਦੇ ਦੁੱਖ ਦਰਦ ਨੂੰ ਸਮਝ ਲਵੇ ਤੇ ਬਈ ਉਦੋਂ ਵੱਡੀ ਸੇਵਾ ਕਿਹਦੀ ਹੋ ਸਕਦੀ ਆ? ਤੇ ਇਸ ਕਰਕੇ ਵੀ ਸਾਡੇ ਤਾਂ ਇਹ ਨਜ਼ਰ ਦੇ ਵਿੱਚ ਜਿੱਥੇ ਵੀ ਸਾਨੂੰ ਪਤਾ ਲੱਗ ਜੇ, ਚਾਹੇ ਉਹ ਪਸ਼ੂ ਹੋਵੇ, ਚਾਹੇ ਇਹ ਜਾਨਵਰ ਹੋਵੇ, ਕੋਈ ਕੁੱਤਾ ਹੋਵੇ, ਕਿਉਂਕਿ ਬੇਜ਼ਬਾਨ ਦੀ ਸੇਵਾ ਤਾਂ ਨਾ ਸਾਡੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਰਮ ਬਣਾਉਂਦੀ ਆ, ਬਹੁਤ ਜ਼ਿਆਦਾ ਉੱਤਮ ਸੇਵਾ ਏ ਜੇਕਰ ਅਸੀਂ ਸਮਝ ਲਈਏ ਤਾਂ। ਤੇ ਜੇ ਨਹੀਂ ਕਰਨੀ ਤਾਂ ਫਿਰ ਤੁਸੀਂ ਕਿਸੇ ਦੀ ਵੀ ਸੇਵਾ ਨਾ ਕਰੋ ਤੇ ਕਰਮ ਤਾਂ ਤੁਹਾਡਾ ਬਣਨਾ ਨਹੀਂ ਹੈ। ਕਰਮ, ਉਦਮ ਅੱਗੇ ਲਛਮੀ, ਪੱਖੇ ਅੱਗੇ ਪੌਣ। ਅਸੀਂ ਅਗਰ ਕੋਈ ਆਪਣਾ, ਜਿਵੇਂ ਕਹਿੰਦੇ ਆ, ਉਦਮ ਕਰਾਂਗੇ, ਚਾਹੇ ਉਹ ਕਿਸੇ ਦੀ ਵੀ ਸੇਵਾ ਏ, ਕਿਸੇ ਦਾ ਦੇਖੋ ਹੁਣ ਇਹਦੇ ਦਰਦ ਹੋ ਰਿਹਾ ਸੀ, ਸੱਟ ਫੇਟ ਵੱਜੀ ਹੋਈ ਆ, ਤੇ ਜੇਕਰ ਅਸੀਂ ਗੌਰ ਨਾ ਕਰੀਏ ਤਾਂ ਹੋ ਸਕਦਾ ਵੀ ਇਹਦੇ ਗਾਂਹ ਜ਼ਖਮ ਵੱਡਾ ਬਣ ਜੇ, ਕੀੜੇ ਪੈ ਜਾਣ, ਹਨਾ। ਪਰ ਸਾਨੂੰ ਭਗਵਾਨ ਨੇ ਸੁਮੱਤ ਮੱਤ ਬੁੱਧ ਬਖਸ਼ੀ ਹੈ ਇਨਸਾਨ ਨੂੰ, ਉਹਨੂੰ ਸਾਰਾ ਪਤਾ ਏ। ਤੇ ਇਸ ਕਰਕੇ ਵੀ ਉਹ ਜੇ ਕਿਸੇ ਦਾ ਦੁੱਖ ਦਰਦ ਦੇਖ ਲਵੇ ਤਾਂ ਸਾਥ ਦੇ ਦੇਵੇ, ਤਾਂ ਉਹਦਾ ਬਹੁਤ ਵੱਡਾ ਕਾਰਜ ਹੋ ਜਾਂਦਾ ਏ। ਤੇ ਇਸ ਕਰਕੇ ਭਾਈ ਅਸੀਂ ਤਾਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਹਾਂ। ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ ਆ, ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਬੇਜ਼ਬਾਨਾਂ ਦੀ ਸੇਵਾ ਕਰਨਾ ਸਿੱਖੋ, ਕਿਉਂਕਿ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਅਸਲ ਜਿਹੜਾ ਸੁੱਖ ਸ਼ਾਂਤੀ ਵਾਲਾ ਜੀਵਨ ਆ, ਉਹ ਇਹ ਬੇਜ਼ਬਾਨਾਂ ਦੀ ਕਿਰਪਾ ਦੇ ਨਾਲ ਹੀ ਬਣਦਾ ਏ। ਠੀਕ ਆ, ਵੀ ਸਾਡੇ ਤੇ ਤਾਂ ਫੁੱਲ ਕਿਰਪਾ ਏ। ਠੀਕ ਆ, ਉਹ ਕਹਿੰਦੇ ਹੁੰਦੇ ਆ ਵੀ ਅਸੀਂ ਤਾਂ ਹਮੇਸ਼ਾ ਹੀ ਖੁਸ਼ ਰਹੀਦਾ, ਖੁਸ਼ ਰੱਖੀਦਾ, ਨਾ ਕੋਈ ਟੈਨਸ਼ਨ, ਕਿਰਪਾ ਮਹਾਰਾਜ ਦੀ ਪੂਰੀ। ਬਾਕੀ ਸਪੈਸ਼ਲ ਕਿਰਪਾ ਵੀ ਸਾਡੇ ਤੇ, ਕਿਉਂਕਿ ਕਿਰਪਾ ਤਾਂ ਸਾਰਿਆਂ ਤੇ ਹੁੰਦੀ ਆ, ਉਹ ਸਭ ਤੇ ਹੋਵੇ, ਪਰ ਜਿਹੜੀ ਸਾਡੇ ਤੇ ਕਿਰਪਾ ਏ, ਉਹ ਪੂਰੀ ਮਿਹਰ ਕੀਤੀ ਹੋਈ ਆ ਮੇਰੇ ਮਾਲਕ ਦੀ, ਕਿਉਂਕਿ ਹਰ ਵਕਤ ਆਨੰਦ ਵਿੱਚ ਰਹਿਣਾ ਏ, ਆਨੰਦ ਵਿੱਚ ਰਹਿਣਾ ਏ। ਬਸ ਇਸ ਤਰ੍ਹਾਂ ਬੇਜ਼ਬਾਨਾਂ ਦੀ ਸੇਵਾ 'ਚ ਆਪਾਂ ਹਾਜ਼ਰ ਆ, ਜਿੰਨੀ ਜੋਗੇ ਆ ਕਰੀ ਜਾਂਦੇ ਆ। ਕਿਰਪਾ ਕਰੂ ਵਾਹਿਗੁਰੂ, ਕਰੀ ਵੀ ਜਾਂਦਾ ਏ, ਕੋਈ ਕਮੀ ਵੀ ਨਹੀਂ ਛੱਡਦਾ। ਭੁੱਖੇ ਤਾਂ ਕੋਈ ਵੀ ਨਹੀਂ ਸੌਣ ਦਿੰਦਾ ਵਾਹਿਗੁਰੂ, ਸਭ ਨੂੰ ਦੇ ਕੇ ਸੌਂਦਾ ਵਾ।